ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸੂਰਤਗੜ੍ਹ ਏਰੀਆ ਦੇ ਪਿੰਡ ਪਦਮਪੁਰਾ ਦੇ ਵਿੱਚ ਪਹੁੰਚੇ ਹਾਂ ਤੇ ਇਸ ਪਿੰਡ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਉਹ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਆ। ਦਿਲਜੀਤ ਦੋਸਾਂਝ, ਅਕਸ਼ੇ ਕੁਮਾਰ, ਹੋਰ ਕਾਫੀ ਐਕਟਰ ਆ ਜਿਹੜੇ ਇੱਥੇ ਰੈਗੂਲਰ ਪਹੁੰਚਦੇ ਆ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸੈੱਟ ਉਹ ਜਿੱਥੇ ਨਾਢੂ ਖਾਨ ਦੀ ਸ਼ੂਟਿੰਗ ਹੋਈ ਸੀ। ਇਹ ਉਹੀ ਘਰ ਆ ਤੇ ਉਸੇ ਤਰ੍ਹਾਂ ਹੀ ਹਾਲੇ ਤੱਕ ਮੌਜੂਦ ਆ। ਇਸ ਘਰ ਦੇ ਵਿੱਚ ਹਰੀਸ਼ ਵਰਮਾ ਦੀ ਫਿਲਮ ਨਾਢੂ ਖਾਂ, ਉਸ ਫਿਲਮ ਦੀ ਸ਼ੂਟਿੰਗ ਹੋਈ ਸੀ ਤੇ ਇਹ ਸੈੱਟ ਵੇਖ ਕੇ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਕਿਹੜੇ ਕਿਹੜੇ ਸੀਨ ਸੀ। ਜ਼ਿਆਦਾਤਰ ਜਿਹੜਾ ਸ਼ੂਟ ਸੀ ਉਹ ਇਸੇ ਘਰ ਦੇ ਵਿੱਚ ਹੀ ਨਾਢੂ ਖਾਂ ਫਿਲਮ ਦਾ ਫਿਲਮਾਇਆ ਗਿਆ ਤੇ ਕੁਛ ਇਹ ਸਾਹਮਣੇ ਘਰ ਆ ਜੋ ਇਹ ਬੰਦ ਆ, ਇਸ ਘਰ ਦੇ ਵਿੱਚ ਵੀ ਨਾਢੂ ਖਾਂ ਫਿਲਮ ਦੀ ਸ਼ੂਟਿੰਗ ਹੋਈ ਸੀ। ਇਸ ਤੋਂ ਇਲਾਵਾ ਦੋਸਤੋ, ਅਕਸ਼ੇ ਕੁਮਾਰ ਦੀ ਕੇਸਰੀ ਫਿਲਮ ਬਣੀ ਸੀ, ਉਹ ਵੀ ਫਿਲਮ ਕਾਫੀ ਹਿੱਸਾ ਜਿਹੜਾ ਉਹ ਇਸੇ ਪਿੰਡ ਦੇ ਵਿੱਚ ਸ਼ੂਟ ਹੋਇਆ ਸੀ। ਇਹ ਵੀਡੀਓ ਦੇ ਵਿੱਚ ਜੋ ਸਾਹਮਣੇ ਘਰ ਦਿਖਾਈ ਦੇ ਰਿਹਾ, ਇਸ ਘਰ ਦੇ ਵਿੱਚ ਅਕਸ਼ੇ ਕੁਮਾਰ ਦੀ film Kesari ਅਤੇ ਦਿਲਜੀਤ ਦੋਸਾਂਝ ਦੀ ਫਿਲਮ ਸੱਜਣ ਸਿੰਘ ਰੰਗਰੂਟ, ਦੋਨਾਂ ਫਿਲਮਾਂ ਦਾ ਸ਼ੂਟ ਇਸੇ ਘਰ ਦੇ ਵਿੱਚ ਹੋਇਆ। ਇਹ ਕਾਫੀ ਪੁਰਾਣਾ ਪਿੰਡ ਆ ਤੇ ਬਹੁਤ ਸਾਰੇ ਜਿਹੜੇ ਮਕਾਨ ਨੇ ਉਹ ਕੱਚੇ ਨੇ। ਇਹ ਵੀਡੀਓ ਦੇ ਵਿੱਚ ਤੁਸੀਂ ਉਸੇ ਘਰ ਦਾ ਜਿਹੜਾ ਅੰਦਰਲਾ ਹਿੱਸਾ ਦੇਖ ਰਹੇ ਹੋ। ਇਹ ਸਾਹਮਣੇ ਦਿਲਜੀਤ ਦੋਸਾਂਝ ਇਸ ਘਰ ਦੇ ਵਿੱਚੋਂ ਜਾਂਦਾ ਹੈ। ਅਕਸ਼ੇ ਕੁਮਾਰ ਤੇ ਦਿਲਜੀਤ ਦੋਸਾਂਝ ਦੋਨਾਂ ਦਾ ਅਲੱਗ-ਅਲੱਗ ਫਿਲਮਾਂ ਦੇ ਵਿੱਚ ਇਹੀ ਘਰ ਦਿਖਾਇਆ ਗਿਆ ਹੈ। ਤੁਸੀਂ ਨਾਲ ਸਕਰੀਨ ਤੇ ਵੀ ਦੇਖ ਰਹੇ ਹੋ। ਦੋਸਤੋ, ਇਹਨਾਂ ਫਿਲਮਾਂ ਤੋਂ ਇਲਾਵਾ ਹੋਰ ਵੀ ਕਾਫੀ ਫਿਲਮਾਂ ਦੀ ਇੱਥੇ ਸ਼ੂਟਿੰਗ ਹੋਈ ਹੈ ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਸਾਰੀਆਂ ਲੋਕੇਸ਼ਨਾਂ ਦਿਖਾਵਾਂਗੇ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ ਤੇ ਤੁਸੀਂ ਹੋਰ ਕਿਹੜੀਆਂ ਫਿਲਮਾਂ ਦੀ ਲੋਕੇਸ਼ਨ ਦੇਖਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।